ਪੰਜਾਬ ਦੇ ਕਲਾਕਾਰ ਸਿਰਫ ਮਨੋਰੰਜਨ ਹੀ ਨਹੀਂ ਕਰਦੇ, ਲੋੜ ਪੈਣ ਤੇ ਨਾਲ ਵੀ ਖੜਦੇ ਨੇ। ਪੰਜਾਬ ਦੇ ਲੋਕ ਅੱਜਕੱਲ ਵੱਡੀ ਆਫਤ ਨਾਲ ਜੂਝ ਰਹੇ ਨੇ। ਕਈ ਪਿੰਡ ਪਾਣੀ ਹੇਠ ਨੇ, ਘਰਾਂ ਦੇ ਦਰਵਾਜ਼ਿਆਂ ਤੱਕ ਲਹਿਰਾਂ ਪਹੁੰਚ ਗਈਆਂ ਨੇ। ਇਸ ਮੁਸ਼ਕਲ ਵੇਲੇ ਵਿੱਚ ਲੋਕਾਂ ਨੂੰ ਸਭ ਤੋਂ ਵੱਧ ਲੋੜ ਹੈ ਇੱਕ ਦੂਜੇ ਦੇ ਸਾਥ ਦੇਣ ਦੀ। ਇਸ ਮਨੁੱਖਤਾ ਦੇ ਫਰਜ਼ ਨੂੰ ਨਿਭਾਉਂਦੇ ਹੋਏ ਡਾਕਟਰ ਸਤਿੰਦਰ ਸਰਤਾਜ ਵੱਲੋਂ ਸਤਿੰਦਰ ਸਰਤਾਜ ਫਾਊਂਡੇਸ਼ਨ ਨੇ ਆਪਣਾ ਹੱਥ ਅੱਗੇ ਵਧਾਇਆ ਹੈ। ਰੋਟੀ, ਕੱਪੜੇ, ਦਵਾਈਆਂ, ਜੋ ਵੀ ਰਾਹਤ ਦਾ ਸਮਾਨ ਦੀ ਲੋੜ ਹੈ, ਉਹ ਫਾਊਂਡੇਸ਼ਨ ਦੇ ਜ਼ਰੀਏ ਲੋਕਾਂ ਤੱਕ ਪਹੁੰਚਾਇਆ ਜਾ ਰਿਹਾ ਹੈ। ਘਰਾਂ ਵਿੱਚ ਬੈਠੇ ਬਜ਼ੁਰਗ ਹੋਣ ਜਾਂ ਮਾਵਾਂ ਦੀਆਂ ਗੋਦੀਆਂ 'ਚ ਬੈਠੇ ਬੱਚੇ, ਹਰੇਕ ਨੂੰ ਇਸ ਸਹਾਇਤਾ ਦੀ ਉਮੀਦ ਪੰਜਾਬ ਦੇ ਲੋਕਾਂ ਤੋਂ ਹੀ ਹੈ ਤੇ ਇਸ ਦੇ ਵਿੱਚ ਸਤਿੰਦਰ ਸਰਤਾਜ ਦੇ ਵੱਲੋਂ ਵੀ ਹੱਥ ਅੱਗੇ ਵਧਾਇਆ ਗਿਆ ਹੈ। ਜਦ ਲੋਕ ਆਪਣੇ ਘਰਾਂ ਦੇ ਵਿੱਚ ਸਮਾਨ ਡੁੱਬਦਾ ਵੇਖਦੇ ਨੇ, ਉਸ ਵੇਲੇ ਉਹਨਾਂ ਨੂੰ ਆਹੀ ਹੁੰਦਾ ਹੈ ਕਿ ਸ਼ਾਇਦ ਰੱਬ ਵੱਲੋਂ ਮਦਦ ਆਏਗੀ, ਲੇਕਿਨ ਇਸ ਵੇਲੇ ਉਹ ਮਦਦ ਪੰਜਾਬੀ ਆਪ ਇੱਕ ਦੂਜੇ ਦੀ ਕਰ ਰਹੇ ਨੇ ਤੇ ਇਹੀ ਜੋ ਪੰਜਾਬੀਆਂ ਦੀ ਸ਼ਿੱਦਤ ਹੈ ਤੇ ਇਹੀ ਜੋ ਜਜ਼ਬਾ ਹੈ, ਇਸ ਨੂੰ ਇਸ ਵੇਲੇ ਹਰ ਕੋਈ ਸਲਾਮ ਠੋਕਦਾ ਹੈ। ਪੰਜਾਬ ਦੇ ਕਲਾਕਾਰ ਸਿਰਫ ਮਨੋਰੰਜਨ ਹੀ ਨਹੀਂ ਕਰਦੇ, ਲੋੜ ਪੈਣ ਤੇ ਨਾਲ ਵੀ ਖੜਦੇ ਨੇ। ਪੰਜਾਬ ਦੇ ਲੋਕ ਅੱਜਕੱਲ ਵੱਡੀ ਆਫਤ ਨਾਲ ਜੂਝ ਰਹੇ ਨੇ। ਕਈ ਪਿੰਡ ਪਾਣੀ ਹੇਠ ਨੇ, ਘਰਾਂ ਦੇ ਦਰਵਾਜ਼ਿਆਂ ਤੱਕ ਲਹਿਰਾਂ ਪਹੁੰਚ ਗਈਆਂ ਨੇ। ਇਸ ਮੁਸ਼ਕਲ ਵੇਲੇ ਵਿੱਚ ਲੋਕਾਂ ਨੂੰ ਸਭ ਤੋਂ ਵੱਧ ਲੋੜ ਹੈ ਇੱਕ ਦੂਜੇ ਦੇ ਸਾਥ ਦੇਣ ਦੀ। ਇਸ ਮਨੁੱਖਤਾ ਦੇ ਫਰਜ਼ ਨੂੰ ਨਿਭਾਉਂਦੇ ਹੋਏ ਡਾਕਟਰ ਸਤਿੰਦਰ ਸਰਤਾਜ ਵੱਲੋਂ ਸਤਿੰਦਰ ਸਰਤਾਜ ਫਾਊਂਡੇਸ਼ਨ ਨੇ ਆਪਣਾ ਹੱਥ ਅੱਗੇ ਵਧਾਇਆ ਹੈ। ਰੋਟੀ, ਕੱਪੜੇ, ਦਵਾਈਆਂ, ਜੋ ਵੀ ਰਾਹਤ ਦਾ ਸਮਾਨ ਦੀ ਲੋੜ ਹੈ, ਉਹ ਫਾਊਂਡੇਸ਼ਨ ਦੇ ਜ਼ਰੀਏ ਲੋਕਾਂ ਤੱਕ ਪਹੁੰਚਾਇਆ ਜਾ ਰਿਹਾ ਹੈ। ਘਰਾਂ ਵਿੱਚ ਬੈਠੇ ਬਜ਼ੁਰਗ ਹੋਣ ਜਾਂ ਮਾਵਾਂ ਦੀਆਂ ਗੋਦੀਆਂ 'ਚ ਬੈਠੇ ਬੱਚੇ, ਹਰੇਕ ਨੂੰ ਇਸ ਸਹਾਇਤਾ ਦੀ ਉਮੀਦ ਪੰਜਾਬ ਦੇ ਲੋਕਾਂ ਤੋਂ ਹੀ ਹੈ ਤੇ ਇਸ ਦੇ ਵਿੱਚ ਸਤਿੰਦਰ ਸਰਤਾਜ ਦੇ ਵੱਲੋਂ ਵੀ ਹੱਥ ਅੱਗੇ ਵਧਾਇਆ ਗਿਆ ਹੈ। ਜਦ ਲੋਕ ਆਪਣੇ ਘਰਾਂ ਦੇ ਵਿੱਚ ਸਮਾਨ ਡੁੱਬਦਾ ਵੇਖਦੇ ਨੇ, ਉਸ ਵੇਲੇ ਉਹਨਾਂ ਨੂੰ ਆਹੀ ਹੁੰਦਾ ਹੈ ਕਿ ਸ਼ਾਇਦ ਰੱਬ ਵੱਲੋਂ ਮਦਦ ਆਏਗੀ, ਲੇਕਿਨ ਇਸ ਵੇਲੇ ਉਹ ਮਦਦ ਪੰਜਾਬੀ ਆਪ ਇੱਕ ਦੂਜੇ ਦੀ ਕਰ ਰਹੇ ਨੇ ਤੇ ਇਹੀ ਜੋ ਪੰਜਾਬੀਆਂ ਦੀ ਸ਼ਿੱਦਤ ਹੈ ਤੇ ਇਹੀ ਜੋ ਜਜ਼ਬਾ ਹੈ, ਇਸ ਨੂੰ ਇਸ ਵੇਲੇ ਹਰ ਕੋਈ ਸਲਾਮ ਠੋਕਦਾ ਹੈ। ਪੰਜਾਬ ਦੇ ਕਲਾਕਾਰ ਸਿਰਫ ਮਨੋਰੰਜਨ ਹੀ ਨਹੀਂ ਕਰਦੇ, ਲੋੜ ਪੈਣ ਤੇ ਨਾਲ ਵੀ ਖੜਦੇ ਨੇ। ਪੰਜਾਬ ਦੇ ਲੋਕ ਅੱਜਕੱਲ ਵੱਡੀ ਆਫਤ ਨਾਲ ਜੂਝ ਰਹੇ ਨੇ। ਕਈ ਪਿੰਡ ਪਾਣੀ ਹੇਠ ਨੇ, ਘਰਾਂ ਦੇ ਦਰਵਾਜ਼ਿਆਂ ਤੱਕ ਲਹਿਰਾਂ ਪਹੁੰਚ ਗਈਆਂ ਨੇ। ਇਸ ਮੁਸ਼ਕਲ ਵੇਲੇ ਵਿੱਚ ਲੋਕਾਂ ਨੂੰ ਸਭ ਤੋਂ ਵੱਧ ਲੋੜ ਹੈ ਇੱਕ ਦੂਜੇ ਦੇ ਸਾਥ ਦੇਣ ਦੀ। ਇਸ ਮਨੁੱਖਤਾ ਦੇ ਫਰਜ਼ ਨੂੰ ਨਿਭਾਉਂਦੇ ਹੋਏ ਡਾਕਟਰ ਸਤਿੰਦਰ ਸਰਤਾਜ ਵੱਲੋਂ ਸਤਿੰਦਰ ਸਰਤਾਜ ਫਾਊਂਡੇਸ਼ਨ ਨੇ ਆਪਣਾ ਹੱਥ ਅੱਗੇ ਵਧਾਇਆ ਹੈ। ਰੋਟੀ, ਕੱਪੜੇ, ਦਵਾਈਆਂ, ਜੋ ਵੀ ਰਾਹਤ ਦਾ ਸਮਾਨ ਦੀ ਲੋੜ ਹੈ, ਉਹ ਫਾਊਂਡੇਸ਼ਨ ਦੇ ਜ਼ਰੀਏ ਲੋਕਾਂ ਤੱਕ ਪਹੁੰਚਾਇਆ ਜਾ ਰਿਹਾ ਹੈ।
ਘਰਾਂ ਵਿੱਚ ਬੈਠੇ ਬਜ਼ੁਰਗ ਹੋਣ ਜਾਂ ਮਾਵਾਂ ਦੀਆਂ ਗੋਦੀਆਂ 'ਚ ਬੈਠੇ ਬੱਚੇ, ਹਰੇਕ ਨੂੰ ਇਸ ਸਹਾਇਤਾ ਦੀ ਉਮੀਦ ਪੰਜਾਬ ਦੇ ਲੋਕਾਂ ਤੋਂ ਹੀ ਹੈ ਤੇ ਇਸ ਦੇ ਵਿੱਚ ਸਤਿੰਦਰ ਸਰਤਾਜ ਦੇ ਵੱਲੋਂ ਵੀ ਹੱਥ ਅੱਗੇ ਵਧਾਇਆ ਗਿਆ ਹੈ। ਜਦ ਲੋਕ ਆਪਣੇ ਘਰਾਂ ਦੇ ਵਿੱਚ ਸਮਾਨ ਡੁੱਬਦਾ ਵੇਖਦੇ ਨੇ, ਉਸ ਵੇਲੇ ਉਹਨਾਂ ਨੂੰ ਆਹੀ ਹੁੰਦਾ ਹੈ ਕਿ ਸ਼ਾਇਦ ਰੱਬ ਵੱਲੋਂ ਮਦਦ ਆਏਗੀ, ਲੇਕਿਨ ਇਸ ਵੇਲੇ ਉਹ ਮਦਦ ਪੰਜਾਬੀ ਆਪ ਇੱਕ ਦੂਜੇ ਦੀ ਕਰ ਰਹੇ ਨੇ ਤੇ ਇਹੀ ਜੋ ਪੰਜਾਬੀਆਂ ਦੀ ਸ਼ਿੱਦਤ ਹੈ ਤੇ ਇਹੀ ਜੋ ਜਜ਼ਬਾ ਹੈ, ਇਸ ਨੂੰ ਇਸ ਵੇਲੇ ਹਰ ਕੋਈ ਸਲਾਮ ਠੋਕਦਾ ਹੈ।